ਆ ਦੇਖੋ ਜੀ, ਸਾਰੀ ਪਿੱਛੇ ਕਾਈ ਆ ਤੇ ਕਾਈ ਦਾ ਆਪਾਂ ਤੋੜ ਲਿਆ ਵਾ। ਆ ਦੇਖੋ ਬੂਟਾ ਆ ਤੇ ਆਪ ਤੁਹਾਨੂੰ ਇੱਕ ਇੱਕ ਚੀਜ਼ ਕਰਕੇ ਵਿਖਾਉਣੇ ਆ। ਇੱਥੇ ਰੁਕ ਜਾਓ, ਰੁਕ ਜਾਓ ਇੱਥੇ 2 ਮਿੰਟ। ਕਰੋ ਜੀ ਚੈੱਕ, ਟਰੈਕਟਰ ਤੇ ਲੱਗੇ ਆ ਕਰਨ ਸ਼ੂਟ ਆਪਾਂ। ਦੇਖੋ ਜੀ, ਸੰਗਤਾਂ ਦਾ ਇਕੱਠ ਕਿੰਨਾ ਹੋਇਆ ਇੱਥੇ ਪਿੰਡ ਬਾਘੇ ਆਪਾਂ ਪਹੁੰਚੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lotte Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਤੇ ਦੋਸਤੋ, ਅੱਜ ਆਪਾਂ ਪਹੁੰਚੇ ਆ ਪਿੰਡ ਬਾਘੇ ਸੇਰੋਂ ਤੇ ਇੱਥੇ ਆਪਾਂ ਆਏ ਆ ਸ਼ੂਟ ਕਰਨ ਲਈ ਧਾਰਮਿਕ Song ਦੀ, ਜੋ ਕਿ ਬਹੁਤ ਹੀ ਸੋਹਣਾ ਬਣਿਆ ਹੈ ਗਾਣਾ। ਦਵਿੰਦਰ ਸਿੰਘ ਇਸ ਦਾ ਗਾਇਕ ਹੈ, ਦਵਿੰਦਰ ਸਿੰਘ ਸੋਨੂ ਤੇ ਹਰਦੀਪ ਸਿੰਘ ਦਕੋਹਾ, ਇਹਨਾਂ ਨੇ ਗਾਣਾ ਲਿਖਿਆ ਹੈ। ਤੇ ਦੇਖੋ ਆਪਾਂ ਸ਼ੂਟ ਕਰਨ ਜਾ ਰਹੇ ਹਾਂ। ਬੱਸ ਖੜੀ ਹੈ, ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਤੇ ਜਾਣ ਲਈ ਤਿਆਰ ਹੈ ਸੰਗਤਾਂ। ਤੇ ਹੁਣ ਆਪਾਂ ਬੱਸ ਦੇ ਸੀਨ ਲਵਾਂਗੇ। ਤੇ ਆਹ ਦੇਖੋ ਕਿਸ ਤਰ੍ਹਾਂ ਸਾਰੇ ਬਹੁਤ ਚਾਅ ਨਾਲ ਰੈਡੀ ਹੋ ਕੇ ਬਾਬਾ ਜੀ ਦੇ ਚੁਪਹਿਰਾ ਸਾਹਿਬ ਤੇ ਚੱਲੀਆਂ ਹਨ ਸੰਗਤਾਂ। ਤੇ ਆਹ ਦੇਖੋ, ਆਪਾਂ ਪਹਿਲਾਂ ਬੱਸ ਦੇ ਤੁਰਨ ਦਾ ਸੀਨ ਲੈਣਾ ਸੀਗਾ ਇੱਥੇ, ਤੇ ਤਾਂ ਕਰਕੇ ਆਪਾਂ ਬੱਸ ਦੇ ਅੱਗੇ ਹੋ ਕੇ, ਆਹ ਦੇਖੋ ਮੁੰਡੇ ਨੂੰ ਮੈਂ ਸਮਝਾ ਰਿਹਾ ਕਿ ਕਿਸ ਤਰ੍ਹਾਂ ਤੂੰ ਸੀਨ ਲੈਣਾ ਹੈ। ਤੇ ਬਾਬਾ ਜੀ ਵੀ ਖੜੇ ਆ ਲਾਗੇ ਆਪਣੇ। ਆਹ ਦੇਖੋ ਬਾਬਾ ਜੀ ਪੂਰੇ ਤਿਆਰ ਬਰ ਤਿਆਰ ਨੇ। ਸੋ ਦੋਸਤੋ, ਗੀਤ ਦਾ ਨਾਂ ਹੈ ਚੱਲਦੇ ਚੁਪਹਿਰੇ ਬਾਬਾ ਦੀਪ ਸਿੰਘ ਜੀ ਦੇ, ਤੇ ਸੰਗਤਾਂ ਦਾ ਇਕੱਠ ਆਉਂਦਾ ਠਾਠਾਂ ਮਾਰਦਾ। ਤੇ ਇਹ ਟਾਈਟਲ ਹੈ Song ਦਾ ਆਪਣੇ ਦਾ। ਪਿੰਡ ਭੋਲ ਬਾਘੇ ਦੀਆਂ ਸੰਗਤਾਂ ਨੇ ਸਾਡਾ ਬਹੁਤ ਹੀ ਸਾਥ ਦਿੱਤਾ ਤੇ ਬਹੁਤ ਹੀ ਸਾਡਾ ਸਾਥ ਦੇ ਕੇ ਉਹਨਾਂ ਨੇ ਸਾਡੀ ਜਿਹੜੀ ਸ਼ੂਟਿੰਗ ਹੈ ਉਹ ਮੁਕੰਮਲ ਕਰਵਾਈ। ਸਾਰੇ ਸੀਨ ਬਹੁਤ ਹੀ ਜ਼ਬਰਦਸਤ ਹੋਏ ਨੇ। ਤੇ ਆਹ ਦੇਖੋ, ਦਵਿੰਦਰ ਸਿੰਘ ਨੇ ਬਹੁਤ ਹੀ ਸੋਹਣਾ ਐਕਟ ਕੀਤਾ ਹੈ, ਬਹੁਤ ਵਧੀਆ ਲਿਪਸਿੰਗ ਕੀਤੀ ਹੈ ਤੇ ਬਹੁਤ ਹੀ ਵਧੀਆ ਸ਼ੂਟ ਹੋਇਆ ਸਾਡਾ। ਤੇ ਗਾਣਾ ਤੁਹਾਡੇ ਨਜ਼ਰ ਜਲਦੀ ਆਏਗਾ, ਬਹੁਤ ਹੀ ਜਲਦੀ ਤੁਹਾਡੀ ਖਿਦਮਤ 'ਚ ਗਾਣਾ ਅਸੀਂ ਲੈ ਕੇ ਆਵਾਂਗੇ। ਬਹੁਤ ਹੀ ਖੂਬਸੂਰਤ Song ਹੈ।
ਸੋਨੂ ਦਾ ਅੱਜ ਸ਼ੂਟ ਆ। ਆ ਦੇਖੋ ਸੰਗਤਾਂ ਪਹੁੰਚੀਆਂ, ਇਹ ਸਾਰੇ ਸੰਗਤਾਂ ਜਿਹੜੀਆਂ ਜਾ ਰਹੀਆਂ ਵਾ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਤੇ। ਆ ਦੇਖੋ ਜਾ ਰਹੀ ਹੈ ਬੱਸ ਭਰ ਕੇ ਯਾਤਰਾ ਬਾਬਾ ਦੀਪ ਸਿੰਘ ਜੀ ਚੁਪਹਿਰਾ ਸਾਹਿਬ ਦੀ। ਇੱਥੇ ਰੁਕ ਜਾਓ, ਰੁਕ ਜਾਓ ਇੱਥੇ 2 ਮਿੰਟ। ਤੁਸੀਂ ਸੰਗਤ ਦਾ ਲੈ ਕੇ ਆਓ ਸੀ, ਸੰਗਤ ਦਾ ਨਾਲ ਮਾਰੋ। ਤੁਸੀਂ ਰੁਕ ਜਾਓ, ਰੁਕ ਜਾਓ, ਰੁਕ ਜਾਓ।
ਪਿੰਡ ਦਾ ਜਨਮ ਮਾਤਾ ਜਿਉਣੀ ਜੀ ਦਾ ਜਾਇਆ, ਪਿਤਾ ਭਗਤੇ ਦਾ ਪੁੱਤ ਸਾਰੀ ਦੁਨੀਆ ਤੇ ਛਾਇਆ।
ਸਾਰਿਆਂ ਦੇ ਮਤਲਬ ਫੇਸ ਵੀ ਆਵੇ। ਸੰਗਤਾਂ ਤਿਆਰ ਹੈ ਅੱਜ ਜਾਣ ਲਈ ਬਾਬਾ ਜੀ ਦੇ ਚੁਪਹਿਰਾ ਸਾਹਿਬ ਤੇ। ਡਰਾਈਵਰ ਸਾਹਿਬ ਵੀ ਰੈਡੀ ਨੇ।
ਆਹ ਵਾ ਦਵਿੰਦਰ ਸਿੰਘ ਦੇ ਮੁੰਡੇ ਦੋਵੇਂ ਛਟੱਲੀ।
ਅਰੇ ਕਹਦੇ ਯਾਰ, ਮੇਰਾ ਨਾਮ ਫਤਿਹ।
ਨਾਂ ਕੀ ਤੇਰਾ ਹੈ?
ਬੋਲ ਨਾ।
ਫਤਿਹ, ਫਤਿਹ ਸਿੰਘ।
ਕਿਆ ਅਮਰਜੀਤ ਸਿੰਘ ਭਾਈ ਕਾ ਮੇਰਾ ਨਾਮ ਅਭਿਜੋਤ ਸਿੰਘ ਸਰ।
ਓਏ ਇੱਕ ਉਹ ਪੇਟੀ ਤੇ ਚੜਿਆ ਫਿਰਨ ਡਿਆ।
ਸਰ ਜੀ, ਮੇਰਾ ਨਾਮ ਅਭਿਜੋਤ ਸਿੰਘ।
ਨਾਂ ਕੀ ਹੈ ਤੇਰਾ? ਕੀ ਕਹਿਣ ਡਿਆ?
क्या ਅਭਿਜੋਤ ਸਿੰਘ ਸਰ ਜੀ।
ਬੋਲੋ ਬੋਲੋ।
ਹਾਂ, ਅਮਰੂਦ ਖਾਣ ਦੇ ਦਵਿੰਦਰ ਕੇ ਘਰ ਲੱਗੇ।
ਅੱਛਾ, ਲਓ ਜੀ, ਫੌਜੀ ਸਾਹਿਬ ਵੀ ਪਹੁੰਚ ਚੁੱਕੇ ਆ ਆਪਣੇ ਕੋਲ।
ਹੈ
ਹੈਂ,
ਦਕੋਏ ਤੋਂ ਰਾਜਵੀਰ ਸਿੰਘ।
ਰਾਜਵੀਰ ਸਿੰਘ ਜੀ,
ਦਕੋਏ ਤੋਂ ਇਹ ਵੀਰ ਸਰਜੀਤ ਸਿੰਘ ਦਕੋਏ ਤੋਂ ਫੌਜੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਰਜੀਤ ਸਿੰਘ ਜੀ ਵੀ ਪਹੁੰਚ ਚੁੱਕੇ ਆ ਤੇ ਅੱਛਾ ਦਲਜੀਤ ਸਿੰਘ ਜੀ, ਸੌਰੀ ਜੀ। ਤੇ ਸਾਰੇ ਸ਼ੂਟ ਲਈ ਰੈਡੀ, ਹੁਣ ਆਪਾਂ ਸ਼ੂਟ ਕਰਨ ਜਾ ਰਹੇ ਹਾਂ।
ਮੇਰਾ ਵੀ ਨਾਮ
ਇੱਕ ਲਾਸਟ ਸੀਨ ਰਹਿ ਗਿਆ ਤੇ ਤੁਹਾਡਾ ਨਾਂ ਕੋਈ ਨਹੀਂ ਪਤਾ ਲੱਗ ਹੀ ਜਾਣਾ ਵਾ ਕਿ ਆਪਾਂ ਉੱਤੇ ਮੈਂਸ਼ਨ ਕਰ ਦਾਂਗੇ, ਹੈਂ, ਫੋਟੋ ਤੁਹਾਡੀ ਉੱਤੇ ਲਾ ਦਾਂਗੇ।
ਵੀਰ ਕਰ। ਹਾਂ, ਆਹ ਅਮਰੂਦ ਖਾਣ ਡੇ, ਅਸੀਂ ਨਾਸ਼ਤਾ ਕਰਨ ਡੇ।
ਅੱਜ ਅਮਰੂਦਾਂ ਦਾ ਨਾਸ਼ਤਾ ਕਰਾਈ ਜਾਂਦੇ ਹੈ। ਆ ਵੀ ਸਾਡਾ DOP ਆ, ਇਹ ਸਾਡਾ ਪਿਆ ਸੋਨੀ ਦਾ।
ਤੁਸੀਂ ਨਾ ਵੀਰ ਦਾ?
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਰਿਸ਼ਭ ਹੈ ਜੀ।
ਰਿਸ਼ਭ। ਰਿਸ਼ਭ ਜੀ ਸਾਡੇ DOP ਨੇ ਤੇ ਬਹੁਤ ਅੱਛਾ ਸ਼ੂਟ ਕਰ ਰਹੇ ਨੇ।
ਆਵੇ ਥੱਲੇ ਵੇ, ਉਹ ਸਾਹਮਣੇ ਥੱਲੇ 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 ਵਾਲੇ ਇੱਥੇ ਹੀ ਥੱਲੇ ਆ।
ਪਰਨਾ ਬੰਨਿਆ ਨੇ ਬੜਾ ਸੋਹਣਾ ਹੈ।
ਥੱਲੇ ਮਾਰ, ਥੱਲੇ ਥਾਂ ਠਾਂ ਲੈ ਜਾ। ਆਵੇ ਇੱਥੇ ਨੜ ਪੈਂਦਾ ਇੱਕ। ਇਹਦੇ ਦੂਜੇ ਬੰਨੇ ਵੇਖ, ਇਹਦੇ ਨਾਲ ਤਾਂ ਦੂਜੀ ਸਾਈਡ ਸੱਜੇ ਬੰਨੇ।
ਆਹ ਦੇਖੋ ਜੀ, ਇਹ ਦਵਿੰਦਰ ਸਿੰਘ ਦੇ ਮੁੰਡੇ ਆ ਦੋਵੇਂ। ਆਹ ਆਂਟੀ ਜੀ ਮੰਮਾ ਉਹਦੇ ਦਵਿੰਦਰ ਸਿੰਘ ਦੇ। ਤੇ ਲਓ ਜੀ, ਸਾਡੇ ਆਉਣ ਦੀ ਖੁਸ਼ੀ 'ਚ ਆਹ ਵੇਖ ਲਓ,
ਵਾਈ ਫੁੱਲ ਬੜੀਆਂ ਨਿਕਲਣ ਡੀਆਂ ਜੀ, ਕਰਾਰੀਆਂ ਕਰਾਰੀਆਂ ਪਾਪੜ।
ਆਹ ਦੇਖੋ ਫੁੱਲਵੜੀਆਂ ਕੱਢ ਰਹੇ
ਆਓ ਤੁਸੀਂ ਮਾੜਾ ਜਿਹਾ, ਬੱਚੇ ਛਕ ਰਹੇ ਆ।
ਨਿਆਣੇ, ਨਾਲ ਨਾਲ ਭੋਗ ਲਾਈ ਜਾਂਦੇ ਆ। ਵਧੀਆ ਜੀ ਵਧੀਆ, ਬਹੁਤ ਵਧੀਆ। ਆਹ ਦੇਖੋ ਇੱਥੇ ਤੋਰੀਆਂ ਵੀ ਲੱਗੀਆਂ ਹੋਈਆਂ ਸਾਰੇ, ਅਮਰੂਦ ਦਾ ਬੂਟਾ ਲੱਗਾ ਹੋਇਆ, ਸੋਹਣਾ ਵਾ। ਆਹ ਦੇਖੋ ਜੀ, ਆਹ ਦਵਿੰਦਰ ਸਿੰਘ ਦਾ ਘਰ ਵਧੀਆ ਲੱਗਾ ਮੈਨੂੰ, ਸੋਹਣਾ ਘਰ ਬਣਿਆ, ਛੋਟਾ ਜਿਹਾ, ਦੋ ਰੂਮ ਆ ਤੇ ਅੱਗੇ ਵਿਹੜਾ, ਬਹੁਤ ਵਧੀਆ ਲੱਗਦਾ ਪਿਆ। ਤੇ ਸ਼ੂਟ ਆਪਾਂ ਕਾਫੀ ਹੱਦ ਤੱਕ ਡਨ ਕਰ ਲਿਆ ਵਾ, ਜਿਹੜੇ ਸੀਨ ਜਿਹੜੇ ਇੰਪੋਰਟੈਂਟ ਸੀਗੇ ਉਹ ਲੈ ਲਏ ਆ। ਤੇ ਹੁਣ ਆਪਾਂ ਕੁਝ ਜਿਹੜੇ ਸੀਨ ਆ ਉਹ ਦਰਿਆ 'ਤੇ ਕਰਾਂਗੇ ਤੇ ਫਿਰ ਦਕੋਏ ਜਾ ਕੇ ਸੀਨ ਬਾਕੀ ਦੇ ਕਰਾਂਗੇ। ਲਓ ਜੀ, ਸਾਰੇ ਜਾਣ ਡੇ, ਹੁਣ ਦਰਿਆ ਦੇ ਲਾਗੇ ਆਪਾਂ ਆ ਗਏ ਆ। ਤੇ ਆਹ ਦੇਖੋ ਦਰਿਆ ਨੂੰ ਜਾ ਰਹੇ ਆ ਆਪਾਂ, ਦਰਿਆ 'ਤੇ ਜਾ ਕੇ ਸਿੰਕ ਕੱਢਣੇ ਆ। ਤੇ ਦਰਿਆ ਵੀ ਬਹੁਤ ਜ਼ਿਆਦਾ ਚੜ੍ਹ ਚੁੱਕਾ ਵਾ ਤੇ ਡਰ ਹੀ ਲੱਗਣ ਡਿਆ ਵਾ। ਤੁਹਾਨੂੰ ਲਾਗੋਂ ਦੀ ਵਿਖਾਉਂਦੇ ਜਾ ਕੇ। ਆਹ ਦੇਖੋ, ਆਹ ਸਾਰਾ ਪਿੱਛੇ ਪਿੱਛੇ ਦਰਿਆ ਹੀ ਆ ਸਾਰਾ ਇੱਥੇ। ਤੇ ਹੁਣ ਉਹ ਅੱਗੇ ਜਾਣ ਡੇ, ਆਪਾਂ ਪਿੱਛੇ ਰਹਿ ਗਏ ਆ। ਤੇ ਆਪਾਂ ਵੀ ਹੁਣ ਪਿੱਛੇ ਪਿੱਛੇ ਜਾਂਦੇ, ਫਿਰ ਤੁਹਾਨੂੰ ਦਿਖਾਉਂਦੇ, ਦੇਖਿਓ, ਦੇਖਦੇ ਚੱਲਿਓ ਨਾਲ ਨਾਲ।
ਲਓ ਜੀ, ਉਹ ਸਾਡੇ ਸਾਥੀ ਉਹ ਪਹੁੰਚ ਚੁੱਕੇ ਆ। ਪਹੁੰਚ ਗਏ ਆ ਜੀ ਆਪਾਂ। ਜਿਹੜੀ ਆ ਦੇਖੋ, ਦਰਿਆ ਤੇ ਪਹੁੰਚ ਗਏ ਆ। ਦਰਿਆ ਦੇ ਸਮੇਂ ਪੂਰਾ ਭਰਿਆ ਦੇਖੋ।
ਉਹ ਤੇ ਚੱਲੀਏ ਭਾਜੀ ਉੱਤੇ।
ਚਲੋ ਚਲੋ। ਆਹੋ, ਤੇ ਉੱਥੇ ਯਾਦ ਆਇਆ ਤਾਂ।
ਮੇਰੇ ਭਰਾ ਸਾਰੇ
ਇਹ ਵੀਰ ਦਾ ਸੌਂਗ ਆ।
ਹਾਂਜੀ, ਕਹਿੰਦਾ ਉਹ
ਪਾਰੀਏ ਕੋਲ ਫਰੀ ਤੇ ਬਣਿਆ ਨਾ।
ਨਹੀਂ ਭਾਜੀ, ਨਹੀਂ, ਇਦਾਂ ਨਹੀਂ ਆਪਾਂ ਕਰਾਂਗੇ। ਤੁਸੀਂ ਨਾ ਇੱਥੋਂ ਫੜ ਕੇ ਨਾ ਇੰਜ ਸੁੱਟਿਓ ਤਾਂ ਗਾਂਹ ਨੂੰ। ਸੁੱਟਣ ਦਾ ਸੀਨ ਲੈ ਲੈਂਦੇ, ਕੋਈ ਨਹੀਂ।
ਇਦਾਂ।
ਪਰ ਆਪਾਂ ਜਿੱਥੇ ਮਰਜ਼ੀ ਦਿੰਨੇ ਆ, ਠੀਕ ਹੈ ਨਾ? ਭਾਵੇਂ ਇੱਥੋਂ ਹੀ ਕਰ ਦੋ, ਠੀਕ ਆ? ਆਪਾਂ ਜਸਟ ਤਾਰਿਆਂ ਦਾ ਤਾਰ ਦਾ ਸੀਨ ਲੈਣਾ। ਬਾਅਦ ਜਦੋਂ ਗਾਂਹ ਆਪ ਹੱਥ
ਉਹ ਵਿੱਚ।
ਕੋਈ ਗੱਲ ਨਹੀਂ, ਵਿੱਚ ਦਰਿਆ ਦੇ ਨਾਰੀਅਲ।
ਨਹੀਂ ਪਾ ਦੋ।
ਕੋਈ ਨਹੀਂ, ਯਾਦ ਕਰ ਲੈ।
ਹਰਦੀਪ ਸਿੰਘ ਨੂੰ ਗਾਣਾ ਭੁੱਲਣ ਡਿਆ ਵਾ। ਹੈਂ, ਆਪਣੇ ਗਾਣੇ ਭੁੱਲੀ ਜਾਂਦੇ ਹਰਦੀਪ ਸਿੰਘ ਨੂੰ।
ਨਹੀਂ, ਜ਼ੋਰ ਜ਼ਿਆਦਾ ਲਵਾ ਤਾ।
ਹਾਂ, ਜ਼ੋਰ ਜ਼ਿਆਦਾ ਲੱਗ ਗਿਆ।
ਉਹ ਇੱਧਰ ਫੜਾ ਯਾਰ, ਲਿਆ ਕੇ।
ਨਾਰੀਅਲ ਵਾਲਾ ਆਪਾਂ ਸੀਨ ਕਰਨ ਲੱਗੇ ਆ ਜੀ ਹੁਣ, ਪਾਣੀ 'ਚ ਲੇਰ ਤਾਰਦਾ, ਉਹ ਵੀ ਆਪਾਂ ਵਿਖਾਉਣਾ ਵਾ ਹੁਣ ਸ਼ੂਟ 'ਚ, ਗਾਣੇ 'ਚ ਆਊਗਾ ਸੀਨ। ਤੇ ਹੁਣ ਆਪਾਂ ਵੇਖੋ ਕਿੱਦਾਂ ਸ਼ੂਟ ਕਰਦੇ ਆ, ਡਾਇਰੈਕਸ਼ਨ ਕੀ ਹੈ, ਸਾਰਾ ਕੁਝ। ਠੀਕ ਹੈ ਜੀ।
ਰੱਬ ਰੱਬ ਜਿਹਾ ਕਰਨਾ ਨਾਲ।
ਇੱਧਰੋਂ ਆਇਆ ਬੰਦਿਓ।
ਪਿੱਛੇ ਹੋ ਜਾ।
ਭਾਈ, ਤੁਸੀਂ ਪਿੱਛੇ ਜੋ ਮਾਰੇ ਥੋੜੇ ਪਿੱਛੇ ਦੋ ਜੀ।
ਪਖੰਡੀਆਂ ਜਿਹਾ।
ਫਿਰ ਤੁਸੀਂ ਪੂਰਾ ਲੈ ਲਿਓ ਉਹਨਾਂ ਸੀਨ। ਫਿਰ ਜਦੋਂ ਇਹ ਪਿੱਛੇ ਹੋ ਜਾਊਗਾ ਨਾ, ਇੱਥੇ ਆ ਜਾਊਗਾ ਵੀਰ, ਤੁਸੀਂ ਹੌਲੀ ਤੁਰ ਪੈਣਾ। ਚਲੋ, ਏਦਾਂ ਹੀ ਤੁਸੀਂ ਜ਼ੂਮ ਲਾ ਲਓ ਨਾ, ਏਦਾਂ ਹੀ ਉਸੇ ਤਰ੍ਹਾਂ ਹੀ ਨਾਲ ਹੀ ਜ਼ੂਮ ਲਾ ਲਓ ਉਹਨਾਂ ਨੂੰ ਵਿੱਚ। ਤੁਸੀਂ ਥੱਲੇ ਆਓ ਨਾ, ਜਦੋਂ ਇਹ ਪਿੱਛੇ ਨੂੰ ਆ ਜਾਊਗਾ ਨਾ।
ਤੇ ਮਰੀ ਜਾ, ਮਰੀ ਜਾ।
ਹਾਂ, ਘੈਂਟ ਘੈਂਟ। ਹੁਣ ਮਾੜਾ ਫੇਸ ਮਾੜਾ ਇੱਧਰ ਰੱਖੋ। ਹਾਂ, ਓਕੇ ਜੀ।
ਨਾਰੀਅਲ ਦਾ ਵੀ ਗਾਂਹ ਜਾਣ ਨੂੰ ਜੀ ਨਹੀਂ ਕਰਦਾ, ਪਾਣੀ ਵਾਹਵਾ ਡੂੰਘਾ।
ਭੰਨ ਕੇ ਖਾਣਾ ਨਹੀਂ ਆ।
ਕਿਉਂ ਯਾਰ?
ਨਹੀਂ ਨਹੀਂ, ਲੈ ਤੂੰ ਬਸ ਕੇ ਵੀਡੀਓ ਹੋ ਗਈ ਆ।
ਅੱਧੇ ਹੀ ਯਾਰ। ਚਲੋ ਬਣਾਈ ਹੁਣ ਮਾੜੀ ਜਿਹੀ। ਪਿੰਡ ਦਕੋਏ ਦੇ ਬਾਬੇ ਬੜੇ ਮਸ਼ਹੂਰ ਆ ਜੀ।
ਵਾਹ ਤੇਰੇ ਤੇ।
ਕੱਟ ਲੱਗ ਗਿਆ।
ਬਸ ਜਦੋਂ ਸਟਾਰਟਿੰਗ ਹੋਇਆ ਸੀ ਨਾ, ਉਦੋਂ ਇਹਦੀ ਜਿਹੜੀ ਪੋਜੀਸ਼ਨ ਇੱਥੇ ਸੀ।
ਉਹ ਦੁੱਕੀ ਤਿੱਕੀ ਕਹਿੰਦੀ ਮੈਥੋਂ ਕਰਾਮਾਤ ਇਹ ਬਾਹਲੀ, ਉਹ ਵਿੱਚ।
ਗਾ ਰਿਹਾ ਹਰਦੀਪ ਸਿੰਘ, ਆਪਣੀ ਰੀਲ ਬਣਾ ਰਿਹਾ, ਫੇਰ ਭੁੱਲ ਗਿਆ ਇਹਨੂੰ।
ਆ ਦੂਜਾ ਟਾਈਮ ਹੋ ਗਿਆ, ਇਹਨੂੰ ਭੁੱਲ ਗਿਆ ਗਾਣਾ ਹਰਦੀਪ ਸਿੰਘ ਨੂੰ।
ਯਾਰ ਹੋ ਗਿਆ ਜੀ ਤੁਹਾਨੂੰ ਮਹਾਰਾਜ ਦੇ।
ਹਰਦੀਪ ਸਿੰਘ, ਕੀ ਗੱਲ ਆ? ਰੁਕੇ ਅਸੀਂ ਬਾਬੂ, ਰੁਕੇ ਅਸੀਂ ਤੇ ਖੜੇ ਆ ਭਰਾਵਾ।
11 ਵੱਜ ਗਏ।
ਹੁਣ ਹੋਊਗਾ, ਪਹਿਲਾਂ ਯਾਦ ਕਰ ਲਓ।
ਨਾ ਹੋਇਆ ਫਿਰ ਆਪਾਂ ਕਰਨਾ ਨਹੀਂ ਆ।
ਆਖਰੀ ਚਾਂਸ ਆ ਜੀ, ਆਖਰੀ ਚਾਂਸ ਦੇਣ ਲੱਗੇ ਹੁਣ।
ਕੋਈ ਕਹਿੰਦਾ ਇਹ ਭੈਰੋਂ ਮੈਥੋਂ, ਕੋਈ ਕਹਿੰਦਾ ਇਹ ਕਾਲੀ, ਉਹ ਦੁੱਕੀ ਤਿੱਕੀ ਕਹਿੰਦੀ ਮੈਥੋਂ ਕਰਾਮਾਤ ਇਹ ਬਾਹਲੀ।
ਠੀਕ ਹੈ।
ਵਿੱਚ ਫੋਨ ਦੇ ਫਾਂਡੇ ਕਰਦੇ, ਉਹ ਵਿੱਚ ਫੋਨ ਦੇ ਫਾਂਡੇ ਕਰਦੇ, ਸੱਤ ਸਮੁੰਦਰੋਂ ਦੂਰ ਪਿੰਡ ਦਕੋਏ ਦੇ। ਬਾਬੇ ਬੜੇ ਮਸ਼ਹੂਰ ਪਿੰਡ ਦਕੋਏ ਦੇ, ਸਿਆਣੇ ਬੜੇ ਮਸ਼ਹੂਰ ਪਿੰਡ ਦਕੋਏ ਦੇ।
ਬਾਬੇ ਬੜੇ ਮਜਬੂਰ,
ਕਿ ਤੁਸੀਂ ਆਪ ਹੀ ਕੀਤੇ ਆ ਕੇ?
ਬਾਬੇ ਬੜੇ ਮਜਬੂਰ ਪਿੰਡ ਦਕੋਏ ਦੇ।
ਆ ਦਕੋਏ ਵਾਲੀਆਂ ਸਾਰੀਆਂ ਜਗ੍ਹਾ ਢਵਾ ਦੇਣੀਆਂ ਇਹਨਾਂ ਨੇ, ਵੇਖਿਓ।
ਤੁਹਾਨੂੰ ਮਾਮਾ ਬਸ ਮੈਂ ਨਾ, ਮੈਨੂੰ ਫੋਨ ਆਉਣ ਡਿਆ ਬਣੇ ਜਿਨ੍ਹਾਂ ਨੇ ਪੁੱਛਣਾ ਪਾਉਣੀ ਹੈ ਕਿਹੜੇ ਦਕੋਏ ਦੇ ਬਾਬੇ।
ਬਾਲੇ ਮਸ਼ਹੂਰ। ਆ ਦੇਖੋ ਜੀ, ਸਾਰੀ ਪਿੱਛੇ ਕਾਈ ਆ ਤੇ ਕਾਈ ਦਾ ਆਪਾਂ ਤੋੜ ਲਿਆ ਵਾ। ਆ ਦੇਖੋ ਬੂਟਾ ਆ ਤੇ ਆਪ ਤੁਹਾਨੂੰ ਇੱਕ ਇੱਕ ਚੀਜ਼ ਕਰਕੇ ਵਿਖਾਉਣੇ ਆ। ਆ ਦੇਖਿਓ, ਦੇਖਿਓ, ਦੇਖਿਓ। ਇਹਨੂੰ ਚੱਲਦਾ ਵਾ ਤੀਰ, ਫੇਰ ਦੁਬਾਰਾ ਤੋਂ ਚਲਾ ਕੇ ਵਿਖਾਉਣੇ। ਆ ਤੋੜ ਲਿਆ ਆਪਾਂ, ਇੱਧਰੋਂ ਤੋੜ ਲੈਨੇ ਮਾੜਾ ਜਿਹਾ। ਆ ਦੇਖਿਓ,
ਬਚਪਨ ਵਰਗੀ ਮੌਜ ਨਹੀਂ ਲੱਭਣੀ ਜ਼ਿੰਦਗੀ ਸਾਰੀ ਚੋਂ।
ਇਹ ਚਲਾਇਆ ਜੀ ਆਪਾਂ ਤੀਰ। ਕਿੱਦਾਂ ਹੋਰ ਜੀ ਭਾਜੀ?
ਕੋਈ ਨਹੀਂ, ਕੋਈ ਨਹੀਂ, ਹੋਰ ਕਿੱਦਾਂ ਹਰਦੀਪ? ਚਲੋ ਫਿਰ, ਤੁਰੋ ਫਿਰ।
ਦਵਿੰਦਰ।
ਆਓ ਭਾਈ। ਤੇ ਮੈਂ ਕਹਣਾ ਵੀ ਨਹੀਂ ਚੱਕਰ ਪਾ, ਆਪਾਂ 6 ਦਿਨ ਕੰਮ ਕਰੀਦਾ ਤੇ ਸੱਤਵਾਂ ਦਿਨ ਬਾਬਾ ਜੀ ਦੀ ਉੱਥੇ। ਹਾਂਜੀ, ਆਪਣਾ ਫੇਸਬੁੱਕ ਵਾਲੇ ਮੇਰੇ ਵੀਰ ਮਨਦੀਪ ਸੱਖੋਵਾਲ, ਜਿਨ੍ਹਾਂ ਦਾ ਗਾਣਾ ਟ੍ਰੈਂਡਿੰਗ 'ਚ ਚੱਲ ਰਿਹਾ ਜੀ, ਬਹੁਤ ਜ਼ਿਆਦਾ ਵਿਊ ਜਾ ਰਹੇ ਆ।
ਮੇਰੀ ਗੱਲ ਸੁਣ ਸਰ, ਇੱਥੇ ਮਨਦੀਪ ਨੂੰ, ਮਨਦੀਪ ਇੱਥੇ ਬਹਿਣ ਗਿਆ ਇੱਥੇ ਆ ਤੇ ਮੈਂ ਕਿਹਾ ਨਾਲੇ ਪ੍ਰਮੋਸ਼ਨ ਕਰ ਲਈ ਮਾੜੀ ਜਿਹੀ।
ਤੇ ਇਹ ਆਪਣੇ ਸਰ ਅੱਜ ਆਰ ਜੈਜ ਅਫੀਸ਼ੀਅਲ ਮਿਊਜ਼ਿਕ ਰਈਆ ਤੋਂ ਆ, ਉਹਨਾਂ ਦੇ ਬੇਟੇ, ਕੀ ਨਾਮ ਭਾਜੀ?
ਪਰਾਂ ਹੋ ਮਾੜਾ ਇੱਥੇ ਬਹਿਣ ਸਰਖਾਬ
ਸੁਰਖਾਬ। ਇਹ ਮੇਰਾ ਵੀਰ ਹੈਰੀ ਖਾਨਪੁਰ ਤੋਂ, ਔਨ ਡਿਊਟੀ ਫੌਜੀ ਸਾਹਿਬ।
ਤੇ ਕੈਮਰਾਮੈਨ ਪਿੱਛੇ ਆਪਣੇ।
ਤੇ ਆ ਸਾਡੀ ਬੱਚਾ ਪਾਰਟੀ।
ਆ ਵੀਰ ਕੈਮਰਾਮੈਨ
ਛੁੱਟੀ ਤੇ ਕਹੋ ਨੂੰ ਸ਼ੂਟਿੰਗ ਨਹੀਂ ਹੈ।
ਮੇਰਾ ਵੀਰ ਅਮਨ ਖਲੈਰਾ। ਆ ਜਾ ਬਾਬਾ ਪਾਲਾ ਜੀ, ਫੇਮਸ ਧਾਰਮਿਕ Song। ਇਹ ਹੁਣ ਨਾਲ ਨਾਲ ਨਿੰਬੂ ਪਾਣੀ ਸਰਵ ਹੋ ਰਿਹਾ ਵਾ। ਮੇਰਾ ਵੀਰ ਸਕੱਤਰ ਚਾਚੋਗੇ, ਆਉਣ ਵਾਲੇ ਨਵੇਂ ਸਿੰਗਰ। ਇੱਧਰ ਗੁਰਲਾਲ
ਆ ਵੀ।
ਨੋਟੀ ਬੁਆਏ। ਸਾਡੇ ਡੈਡੀ ਜੀ ਸਰਦਾਰ ਮਹਿੰਦਰ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਇੱਥੇ ਖੜੇ ਆ। ਆਹ ਸਾਡੇ ਵੀਰ ਬਾਈ ਜਗੀਰ ਸਿੰਘ ਮੰਨੇ ਦੇ ਚਾਚਾ ਜੀ, ਜਿਹੜੇ ਕਿ ਆਪਣਾ ਸਾਧ ਦਾ ਰੋਲ ਕਰ ਰਹੇ ਆ। ਵੀਰ ਪੂਰਾ ਤਿਆਰੀ ਦੇ ਵਿੱਚ ਵਾ ਸਾਧ ਦਾ ਰੋਲ ਕਰਨ ਨੂੰ। ਹਾਂਜੀ,
ਇਹ ਹੋਏ ਅੱਜ ਸ਼ਬਦ ਦੀ ਸ਼ੂਟਿੰਗ ਕਰ ਰਹੇ ਆ। ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਹੁੰਦਾ ਠਾਠਾ ਮਾਰਦਾ, ਤੇ ਉਹਦੇ ਚ ਭਰਾ ਦਾ ਰੋਲ ਆ ਪਖੰਡੀ ਸਾਧ ਦਾ। ਤੇ ਵੀਰ ਪੂਰਾ ਨਾਂ ਕੀ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ, ਛੋਟਾ ਨਾਮ ਮੰਨਾ। ਤੇ ਸ਼ਬਦ ਸੁਣਨਾ, ਇਹ ਹਰਦੀਪ ਦਕੋਏ ਵੀਰ ਨੇ ਲਿਖਿਆ ਵਾ।
ਇਹ ਵੀਰ ਮੇਲਾ ਪ੍ਰਮੋਟਰ ਵੀ ਆ, ਜਲਦੀ ਇਹਨਾਂ ਦਾ ਵੀ ਮੇਲਾ ਵੀ ਕਰਾ ਰਹੇ ਆ ਪਿੰਡ ਦਕੋਏ 'ਚ। ਤੇ ਇਹਨਾਂ ਮੇਰਾ ਵੀਰ ਨਾਲ ਹੀ ਅਮਨ ਖਲੈਰਾ ਜੀ ਵੀ ਆਉਣਗੇ।
ਤੇ ਵੀਰ ਹੁਣ ਅਸੀਂ ਤੁਹਾਨੂੰ ਨਾਲ ਨਾਲ ਅਸੀਂ ਸ਼ੂਟਿੰਗ ਵਿਖਾਉਣੀ ਆ ਤੇ ਗਾਣਾ ਵੀ ਬਹੁਤ ਜਲਦੀ ਆਉਣਾ। ਤੇ ਸਿੰਗਰ ਕਿੱਥੇ, ਕਲਾਕਾਰ ਸਾਹਿਬ ਆ ਜਾਓ। ਨਿੰਬੂ ਪਾਣੀ ਪੀ ਪੀ ਠੰਡ ਨਾ ਪੈ ਗਈ ਕਿਤੇ।
ਆਹ ਸਾਡੀ ਭੂਆ ਜੀ ਵੀ ਆ, ਇਹ ਬਹੁਤ ਸੇਵਾ ਕਰਨ ਡੇ ਆ ਤੇ ਬਾਬੇ ਸਾਈਂ ਦੇ ਭਗਤ ਵੀ ਆਏ।
ਸੇਵਾ ਨਿਭਾ ਰਹੇ ਆ ਕਿ। ਤੇ ਇਹ ਵੀਰ ਨੇ ਗਾਣਾ ਬੋਲਿਆ ਵਾ, ਇਹ ਕਲਾਕਾਰ ਆ, ਤੇ ਗਾਣੇ ਤੇ ਬੋਲਿਆ ਚੱਲਦੇ ਚੁਪਹਿਰੇ ਬਾਪੂ ਦੀਪ ਸਿੰਘ ਦੇ, ਸੰਗਤਾਂ ਦਾ ਇਕੱਠ ਆਉਂਦਾ ਠਾਠਾ ਮਾਰਦਾ।
ਮੈਨੂੰ ਪਾਣੀ ਪੁੱਛਣ ਨਹੀਂ ਡੇ, ਮੈਂ ਆਪੇ ਫੜਿਆ ਜੇ।
ਤੇ ਆਹ ਵੀਰ ਦਾ ਰੋਲ ਆ, ਬਾਬਿਆਂ ਦਾ ਰੋਲ ਆ।
ਲੂਣ ਵੱਧ ਪਾ ਲੈਣਾ ਮਸਾਂ।
ਉਦਾਂ ਕਿਤੇ ਉਹ ਚਲੋ ਹੁਣ ਛੇਤੀ ਛੇਤੀ ਜੇ ਕਿਤੇ ਉਹ ਮੋਰੀਆ ਖੰਭ ਜਿਹੇ ਹੁੰਦੇ ਨਾ ਆਪਣੇ ਕੋਲ,
ਆਹ ਜਗੀਰ ਸਿੰਘ ਦੇ ਘਰ ਵਾਲੇ ਜੀ, ਆਪਣੇ ਚਾਚੀ ਜੀ, ਆਹ ਗੁੜੀਆ ਉਹਨਾਂ ਦੀ।
ਦੀ ਸਾਧ ਦਾ ਰੋਲ ਤੇ ਧਾਰਮਿਕ ਗੀਤ ਲਿਖਿਆ ਵਾ ਹਰਦੀਪ ਸਿੰਘ ਪਿੰਡ ਦਕੋਆ, ਤੇ ਮਿਊਜ਼ਿਕ ਕੀਤਾ ਵਾ ਆਰਜੈਜ ਅਫੀਸ਼ੀਅਲ ਚੈਨਲ ਵਾਲਿਆਂ ਨੇ।
ਅੱਖਾਂ ਬੰਦ ਕਰਕੇ ਬਹਿ ਜਾਓ ਚੁੱਪ
ਸੱਚੀ ਫੀਲਿੰਗ ਲੈ ਕੇ ਆਉਂਦਾ ਸੱਚੀ ਡੈ ਆ।
ਉਹ ਸਹੀ ਨਹੀਂ ਹੋਣਾ ਤੁਹਾਡਾ ਭਾਜੀ।
ਦਿਓ
ਇੱਕ ਮਿੰਟ ਯਾਰ, ਚੁੱਪ ਕਰ ਥੋੜੀ ਦੇਰ। ਅਮਨ ਭਾਈ, ਤੁਸੀਂ ਅੱਖਾਂ ਬੰਦ ਕਰਕੇ ਬੈਠੋ ਤੇ ਤਾਂ ਧੂੰਆਂ ਪਈ ਜਾਣਾ ਤੁਹਾਨੂੰ।
ਫੜ ਵੀਰ, ਸਾਈਡ ਤੇ ਖਲੋ ਤੂੰ ਵੀ, ਬਾਬੇ ਦੇ ਦੋ ਚੇਲੇ ਆ।
ਕਰੋ ਜੀ ਚੈੱਕ, ਟਰੈਕਟਰ ਤੇ ਲੱਗੇ ਆ ਕਰਨ ਸ਼ੂਟ ਆਪਾਂ, HMT ਆ। ਕਿੱਦਾਂ?
ਆਪਾਂ ਪਹੁੰਚ ਚੁੱਕੇ ਹਾਂ ਜੀ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ। ਇਹ ਸ਼੍ਰੀ ਹਰਗੋਬਿੰਦਪੁਰ ਸਾਹਿਬ ਛੇਵੀਂ ਪਾਤਸ਼ਾਹੀ ਜੀ ਦਾ ਇਹ ਗੁਰਦੁਆਰਾ ਹੈ, ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਤੇ ਆਪਾਂ ਇੱਥੇ ਸ਼ੂਟ ਕਰਾਂਗੇ, ਇੱਥੇ ਵੀ ਸਿੰਕ ਲਵਾਂਗੇ। ਤੇ ਆ ਜਾਂਦਾ ਅਮਨ ਖਲਿਆਰਾ। ਤੇ ਆ ਸਾਰੇ ਆ ਪਹੁੰਚ ਚੁੱਕੇ ਆ ਸਾਰੇ। ਹੁਣ ਆਪਾਂ ਇੱਥੇ ਕਰਦੇ ਹਾਂ ਸ਼ੂਟ। ਤੇ ਆਖੋ ਕਿੱਡਾ ਸੋਹਣਾ ਲੱਗ ਰਿਹਾ ਗੁਰਦੁਆਰਾ ਸਾਹਿਬ, ਦੋ ਨਿਸ਼ਾਨ ਸਾਹਿਬ ਕਿੱਡੇ ਵਧੀਆ ਲੱਗਦੇ ਪਏ। ਗ੍ਰੀਨਰੀ ਬਹੁਤ ਵਧੀਆ ਬਣਿਆ ਹੋਇਆ ਗੁਰਦੁਆਰਾ ਸਾਹਿਬ। ਸੋਨੂ ਸਿੰਘ ਦਵਿੰਦਰ ਦੀ ਪੱਗ ਨਹੀਂ ਸੈੱਟ ਆ ਰਹੀ ਹੁਣ।
ਨਹੀਂ ਨਹੀਂ, ਠੀਕ।
ਤੇ ਸੈਟਿੰਗ ਕਰ ਰਹੇ ਹੁਣ ਭਾਈ ਸਾਹਿਬ।
ਸੜਕੀ ਜਾ ਕੇ ਤੇ ਫਲੈਕਸੀ ਬਣਾਵੇ ਦੀ।
ਹਾਂ।
ਚਲੋ ਠੀਕ ਆ, ਸਪੀਕਰ ਆਉਣੀ ਆ।
ਮੁੱਛਾਂ ਮੱਛਾਂ ਖੜੀਆਂ ਕਰ ਦੋ ਇਹਦੀ ਚੰਗੀ ਤਰ੍ਹਾਂ।